ਪੰਜਾਬ ਪੁਲਿਸ ਨੇ ਕਾਰ ਸਟੰਟ ਬਾਜ ਦੀ ਕੱਢੀ ਸਟੰਟਬਾਜੀ, ਫੌਰੀ ਤੌਰ ਤੇ ਲਿਆ ਐਕਸ਼ਨ ਅਤੇ ਕੀਤਾ ਚਲਾਨ।
ਅੱਜ ਇੱਕ ਸੋਸ਼ਲ ਮੀਡੀਆ ਤੇ, ਇੰਸਟਾਗ੍ਰਾਮ ਤੇ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਇੱਕ ਕਾਰ ਸਵਾਰਾਂ ਵੱਲੋਂ ਰਣਜੀਤ ਐਵਨਿਊ ਇਲਾਕੇ ਦੇ ਵਿੱਚ ਸਟੰਟਬਾਜ਼ੀ ਕੀਤੀ ਜਾ ਰਹੀ ਸੀ। ਉਹ ਮਾਨਯੋਗ ਸੀ ਸੀਪੀ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਜੀ ਭੁੱਲਰ ਆਈਪੀਐਸ ਜੀ ਦੀਆਂ ਹਦਾਇਤਾਂ ਅਨੁਸਾਰ ਜ਼ੋਨ ਨੰਬਰ ਛੇ ਦੇ ਇੰਚਾਰਜ ਸਬ ਇੰਸਪੈਕਟਰ ਮੰਗਲ ਸਿੰਘ ਜੀ ਨੇ ਉਹ ਕਾਰ ਨੂੰ ਉਹਦੇ ਮਾਲਕਾਂ ਦਾ ਐਡਰੈਸ ਟਰੇਸ ਕਰਕੇ ਇੱਥੇ ਅੰਮ੍ਰਿਤਸਰ ਬੁਲਾਇਆ, ਜਿਸ ਤੇ ਕਾਨੂੰਨ ਅਨੁਸਾਰ ਜੋ ਵੀ ਬਣਦੀ ਕਾਰਵਾਈ ਉਹਦੀ ਕੀਤੀ ਗਈ ਆ। ਉਹਦਾ ਚਲਾਨ ਕੱਟਿਆ ਗਿਆ ਸਟੰਟਬਾਜ਼ੀ ਕਰਦਿਆਂ ਦਾ। ਨਾਲ ਹੀ ਇਹਨਾਂ ਨੂੰ ਹਦਾਇਤ ਕੀਤੀ ਗਈ ਆ ਕਿ ਇਹੋ ਜਿਹੇ ਕੰਮ ਨਾ ਕਰਨ, ਕਿਉਂਕਿ ਇਹਨਾਂ ਆਪਣੀ ਜਾਨ ਵੀ ਖਤਰੇ 'ਚ ਪਾਉਂਦੇ ਨੇ, ਇਸ ਦੇ ਨਾਲ ਨਾਲ ਇਹ ਦੂਜਿਆਂ ਦੀ ਜਾਨ ਲਈ ਖਤਰਾ ਬਣਦੇ ਨੇ। ਅੱਜ ਚਲਾਨ ਇਹਨਾਂ ਦਾ ਸਟੰਟਬਾਜ਼ੀ ਦਾ ਕੱਟਿਆ ਗਿਆ ਦੋ ਹਜ਼ਾਰ ਰੁਪਈਆ ਰਕਮ ਦੀ ਜੁਰਮਾਨਾ। ਹੋਰ ਮੈਸੇਜ ਲੋਕਾਂ ਨੂੰ ਇਹੀ ਆ ਕਿ ਸਟੰਟਬਾਜ਼ੀ ਨਾ ਕਰਨ ਕਾਰਾਂ ਤੇ। ਪਿੱਛੇ ਜਿਹੇ ਵੀ ਇੱਕ ਸਵਿਫਟ ਉਹ ਥਾਰ ਗੱਡੀ ਜਿਹੜੀ ਸੀ, ਉਹਦਾ ਵੀਡੀਓ ਵਾਇਰਲ ਹੋਇਆ ਸੀ, ਰਣਜੀਤ ਐਵਨਿਊ ਇਲਾਕੇ ਦੇ ਵਿੱਚ ਸੀ। ਉਹਦਾ ਵੀ ਉਹਨੂੰ ਟਰੇਸ ਕੀਤਾ ਗਿਆ ਸੀ ਤੇ ਬਕਾਇਦਾ ਚਲਾਨ ਕੱਟਿਆ ਗਿਆ ਸੀ। ਹੁਣ ਇਸ ਗੱਡੀ ਨੂੰ ਅੱਜ ਟਰੇਸ ਕੀਤਾ। ਜ਼ੋਨ ਨੰਬਰ ਛੇ ਟ੍ਰੈਫਿਕ ਦੇ ਇੰਚਾਰਜ ਸਬ ਇੰਸਪੈਕਟਰ ਮੰਗਲ ਸਿੰਘ ਜੀ ਨੇ ਬੜੇ ਯਤਨਾਂ ਨਾਲ ਸਵੇਰ ਦੇ ਲੱਗੇ ਸੀਗੇ। ਸੀਪੀ ਸਾਹਿਬ ਜੀ ਦਾ ਹੁਕਮ ਸੀ, ਉਹਦੇ ਅਨੁਸਾਰ ਉਹਨਾਂ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਇਸ ਗੱਡੀ ਦਾ ਮਾਲਕ ਆਏ ਨੇ, ਜਿਨ੍ਹਾਂ ਨੇ ਖੁਦ ਗਲਤੀ ਨੂੰ ਸਵੀਕਾਰ ਕੀਤਾ। ਨਾਲ ਹੀ ਉਹਨਾਂ ਕਿਹਾ ਵੀ ਅੱਗੇ ਤੋਂ ਅਸੀਂ ਅਜਿਹੀ ਕੋਈ ਹਰਕਤ ਨਹੀਂ ਕਰਾਂਗੇ। ਗੱਡੀ ਦਾ ਸ਼ਹਿਰ ਵਾਸੀਆਂ ਨੂੰ ਇਹੀ ਕਹਾਂਗੇ ਕਿ ਸਾਨੂੰ, ਹਾਂਜੀ, ਸ਼ਹਿਰ ਵਾਸੀਆਂ ਨੂੰ ਤੇ ਜਿੰਨੇ ਵੀ ਟਰੱਕ- ਅਹ ਵਾਹਨ ਚਲਾਉਣ ਵਾਲੇ ਨੇ, ਚਾਹੇ ਉਹ ਟੂ ਵੀਲਰ ਆ, ਫੋਰ ਵੀਲਰ ਆ, ਕਾਰਾਂ ਵਾਲੇ ਆ, ਸਾਰਿਆਂ ਨੂੰ ਹੀ ਰਿਕੁਐਸਟ ਕਰਾਂਗੇ ਕਿ ਜਦੋਂ ਵੀ ਉਹਨਾਂ ਨੂੰ ਕੋਈ ਟ੍ਰੈਫਿਕ ਦੇ ਮੁਲਾਜ਼ਮ ਕਿਸੇ ਨਾਕੇ ਦੇ ਜਾਂ ਕਿਸੇ ਚੌਂਕ 'ਚ ਰੋਕਦੇ ਆ, ਤੇ ਉੱਥੇ ਬਕਾਇਦਾ ਰੁਕਣ, ਉੱਥੋਂ ਭਜਾ ਕੇ ਨਾ ਲੈ ਕੇ ਜਾਣ, ਕਿਉਂਕਿ ਇਸ ਤਰ੍ਹਾਂ ਸ਼ੱਕ ਪੈਦਾ ਹੁੰਦਾ, ਪਤਾ ਲੱਗਦਾ ਕਿ ਇਹ ਬੰਦਾ ਕਾਨੂੰਨ ਦੀ ਉਲੰਘਣਾ ਕਰ ਰਿਹਾ, ਇਹਦੇ ਕੋਲ ਜਾਂ ਤਾਂ ਕਾਗਜ਼ਾਤ ਨਹੀਂ ਹੈ ਟ੍ਰੈਫਿਕ ਦੇ, ਡਰਾਈਵਿੰਗ ਲਾਇਸੈਂਸ ਨਹੀਂ ਹੈ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਸ਼ਹਿਰ ਵਾਸੀਆਂ ਨੂੰ ਕਿ ਪੁਲਿਸ ਨੂੰ ਸਹਿਯੋਗ ਕਰਨ ਤਾਂ ਕਿ ਟ੍ਰੈਫਿਕ ਨੂੰ ਅੰਮ੍ਰਿਤਸਰ ਸ਼ਹਿਰ ਦੇ ਵਿੱਚ, ਗੁਰੂ ਅਮਰਦਾ ਰਾਮਦਾਸ ਜੀ ਦੀ ਨਗਰੀ ਵਿੱਚ ਵਧੀਆ ਢੰਗ ਨਾਲ ਸੁਚਾਰੂ ਰੂਪ 'ਚ ਰੈਗੂਲੇਟ ਕੀਤਾ ਜਾ ਸਕੇ, ਕਿ ਲੋਕਾਂ ਨੂੰ ਕੋਈ ਕਿਸੇ ਕਿਸਮ ਦੀ ਕੋਈ ਸਮੱਸਿਆ ਦੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ।
ਸਮਾਂ ਤਾਂ ਜਿਹੜਾ ਕੋਈ ਜਾਂਦਾ ਹੋਵੇ ਅੱਗੇ ਐਕਸੀਡੈਂਟ ਵੀ ਹੋ ਸਕਦਾ ਨਹੀਂ।
ਹਾਂਜੀ, ਇਹ ਜਿਹੜੇ ਜਦੋਂ ਭਜਾ ਕੇ ਲੈ ਜਾਂਦੇ ਨੇ, ਇਹ ਇੱਕਦਮ ਬੰਦੇ ਨੂੰ ਕਾਹਲੀ ਦੇ ਵਿੱਚ ਅੱਗੋਂ ਕੋਈ ਪਤਾ ਨਹੀਂ ਲੱਗਦਾ ਵੀ ਕੋਈ ਆਉਣਾ ਆ ਰਿਹਾ ਜਾਂ ਜਾ ਰਿਹਾ, ਰੋਂਗ ਸਾਈਡ ਵੀ ਲੈ ਜਾਂਦੇ ਨੇ ਤੇ ਇਸ ਤਰ੍ਹਾਂ ਐਕਸੀਡੈਂਟ ਹੋ ਵੀ ਜਾਂਦੇ ਨੇ। ਇਸ ਕਰਕੇ ਇਹਨਾਂ ਨੂੰ ਬੇਨਤੀ ਕਰਦੇ ਹਾਂ, ਤਾਂ ਇਹਨਾਂ ਨੂੰ ਬੁਲਾ ਕੇ ਚਲਾਨ ਇਹਨਾਂ ਦਾ ਕੱਟਿਆ ਗਿਆ, ਪੇਸ਼ ਕੀਤਾ ਗਿਆ। ਹਾਂਜੀ, ਉਹ 'ਤੇ ਪਹਿਲਾਂ ਹੀ ਕਾਰਵਾਈ ਹੋ ਚੁੱਕੀ ਹੈ। ਖਾਸ ਗੱਡੀ ਜਿਹੜੀ ਆ, ਉਹਦੀ ਪਹਿਲਾਂ ਹੀ ਕਾਰਵਾਈ ਹੋ ਚੁੱਕੀ ਆ, ਉਹਨਾਂ ਨੂੰ ਵੀ ਪੇਸ਼ ਕੀਤਾ ਗਿਆ ਸੀ ਤੇ ਉਹਨਾਂ ਦੇ ਚਲਾਨ ਕੀਤਾ ਗਿਆ ਸਟੰਟ ਬਾਜੀ।